ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਪਿਛਲੀ ਵਾਰੀ ਆਹ ਵਾਲੇ ਆਪਾਂ ਦੋ ਡਿਜ਼ਾਈਨ ਬਣਾਏ ਸੀ, ਪਿਛਲੀ ਵਾਲੀ ਵੀਡੀਓ 'ਚ ਸਿਰਫ ਡਰੋਅ ਕੀਤੇ ਸੀ। ਹੁਣ ਆਪਾਂ ਇਹਨਾਂ ਨੂੰ ਛਾਪਣਾ ਤੇ ਆਪਾਂ ਕੱਢਣਾ ਦੱਸਾਂਗੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਰਨਾ। ਸਭ ਤੋਂ ਪਹਿਲਾਂ ਆਪਾਂ ਆਹ ਵਾਲਾ ਡਿਜ਼ਾਈਨ ਛਾਪਾਂਗੇ। ਹਾਂਜੀ, ਤਾਂ ਇਹਨੂੰ ਛਾਪਣ ਲਈ ਆਪਾਂ ਇਸ ਤਰ੍ਹਾਂ ਨੂੰ ਸੈੱਟ ਕਰਕੇ ਰੱਖ ਲਾਂਗੇ। ਆਹ ਵਾਲੀ ਲਾਈਨ 'ਚ ਵੀ ਆਪਾਂ ਛੇਕ ਕੱਢੇ ਹੋਏ ਆ ਤਾਂ ਕਿ ਇਹ ਲਾਈਨ ਆਪਣੀ ਬੇਸ ਬਣ ਜਾਵੇ ਤੇ ਆਪਣਾ ਫਲਾਵਰ ਆ ਜਿਹੜਾ ਉਹ ਵਿੰਗਾ ਟੇਢਾ ਨਾ ਹੋਵੇ। ਇਸੇ ਤਰ੍ਹਾਂ ਆਪਾਂ ਉੱਪਰ ਵੀ ਨਿਸ਼ਾਨ ਲਾ ਰੱਖਿਆ। ਆਪਾਂ ਇਹਨੂੰ ਨੀਲ ਦੇ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਡਿਪ ਕਰਕੇ ਕੈਰੋਸੀਨ ਆਇਲ ਨਾਲ ਇਸ ਤਰ੍ਹਾਂ ਇਹਨੂੰ ਛਾਪ ਲਾਂਗੇ, ਠੀਕ ਹੈ ਜੀ। ਆਹ ਦੇਖੋ, ਇਹ ਛਪ ਗਿਆ। ਇਸ ਤੋਂ ਅੱਗੇ ਜਿਹੜਾ ਹਾਫ ਵਾਲਾ, ਤੁਸੀਂ ਇਹਨੂੰ ਇਸ ਤਰ੍ਹਾਂ ਕੰਪਲੀਟ ਕਰਦੇ ਹੋਏ ਨਾਲ ਰੱਖ ਕੇ ਇਹਨੂੰ ਸੈਟਿੰਗ ਕਰਕੇ ਰੱਖ ਲੈਣਾ ਤੇ ਫਿਰ ਅੱਗੇ ਛਾਪ ਦੇਣਾ। ਹਾਂਜੀ, ਤਾਂ ਦੇਖੋ, ਇੱਕ ਵਾਰ ਇਹਨੂੰ ਛਾਪ ਲਿਆ। ਹੁਣ ਆਪਾਂ ਇਹਨੂੰ ਜਦੋਂ ਸੈਟਿੰਗ ਕਰਕੇ ਰੱਖਣਾ ਹੈ ਤਾਂ ਆਪਾਂ ਇਹਨੂੰ ਆਪਾਂ ਨੂੰ ਟਰੇਸ ਪੇਪਰ ਦੇ ਵਿੱਚ ਦੀ ਦੇਖੋ, ਤੁਹਾਨੂੰ ਸ਼ਾਇਦ ਕੈਮਰੇ ਵਿੱਚ ਦੀ ਵੀ ਦਿਖ ਰਿਹਾ ਹੋਊਗਾ ਕਿ ਜਿੱਥੇ ਆਪਣੀ ਆਹ ਵਾਲੀ ਲਾਈਨ ਆ, ਆਹ ਵਾਲੀ ਲਾਈਨ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ, ਤੇ ਇੱਧਰੋਂ ਆਹ ਜਿਹੜਾ ਕੋਰਨਰ ਬਣੂਗਾ ਇਹ ਬਣਾ ਦੇਣਾ ਹੈ, ਤੇ ਉੱਪਰੋਂ ਵੀ ਇਸ ਤਰ੍ਹਾਂ ਆਪਾਂ ਆਹ ਦੇਖੋ, ਤੁਹਾਨੂੰ ਵਿੱਚ ਦੀ ਦਿਖ ਰਿਹਾ ਹੋਊਗਾ ਕਿ ਆਪਣੀ ਸੈਟਿੰਗ ਇਹ ਬਿਲਕੁਲ ਸਹੀ ਬੈਠ ਗਈ। ਤੇ ਆਪਾਂ ਇਹਨੂੰ ਫਿਰ ਤੋਂ ਇੱਕ ਵਾਰੀ ਟਰੇਸ ਕਰ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਸੈੱਟ ਕਰਕੇ ਰੱਖ ਲੈਣਾ ਕਿ ਵਿਜ਼ੀਬਲ ਹੁੰਦਾ ਹੀ ਹੈ ਵਿੱਚ ਦੀ। ਤੇ ਇਹਨੂੰ ਥੋੜ੍ਹਾ ਜਿਹਾ ਡਾਰਕ ਕਰ ਲਿਓ ਜਿਹੜੇ ਆਹ ਕੋਰਨਰ ਹੁੰਦੇ, ਕਿਉਂਕਿ ਆਪਾਂ ਇੱਥੇ ਹੀ ਤਾਂ ਦੁਬਾਰਾ ਤੋਂ ਰੱਖਣਾ ਹੁੰਦਾ। ਚੱਕਣ ਤੋਂ ਪਹਿਲਾਂ ਇਹਨੂੰ ਇੱਕ ਵਾਰੀ ਸਾਫ਼ ਕਰ ਲੈਣਾ ਉੱਪਰੋਂ। ਹਾਂਜੀ, ਦੇਖੋ ਇਸ ਤਰ੍ਹਾਂ ਬਣ ਗਿਆ ਇਹ। ਹੁਣ ਇਸੇ ਤਰ੍ਹਾਂ ਸੇਮ ਵੇ ਨਾਲ ਆਪਾਂ ਇਹਦੇ ਉੱਪਰ ਰੱਖ ਕੇ ਵੀ ਇਹਨੂੰ ਛਾਪ ਕੇ ਦਿਖਾਉਣੇ ਆ ਤੁਹਾਨੂੰ। ਹਾਂਜੀ, ਤਾਂ ਦੇਖੋ, ਜਿਹੜਾ ਆਪਾਂ ਪਹਿਲਾਂ ਵਾਲਾ ਛਾਪਿਆ ਸੀ, ਹੁਣ ਉਹਦੇ ਆਪਾਂ ਉੱਪਰ ਰੱਖਾਂਗੇ ਡਬਲ ਬਾਰਡਰ ਬਣਾਉਣ ਵਾਸਤੇ। ਤਾਂ ਤੁਸੀਂ ਦੇਖ ਲਓ, ਫਿਰ ਤੋਂ ਆਪਾਂ ਇਹਦੇ ਵਿੱਚ ਦੀ ਦੇਖ ਕੇ ਇਹਦੀ ਵਧੀਆ ਸੈਟਿੰਗ ਕਰਕੇ ਰੱਖ ਕੇ ਤੇ ਇਹਨੂੰ ਆਪਾਂ ਛਾਪ ਲੈਣਾ। ਤੇ ਇਸ ਤਰ੍ਹਾਂ ਤੁਸੀਂ ਦੇਖੋਗੇ ਵੀ ਇਹ ਜਿਹੜਾ ਇੱਕ ਛੋਟਾ ਜਿਹਾ ਡਿਜ਼ਾਈਨ ਸੀ, ਇਸ ਤੋਂ ਆਪਾਂ ਵੱਡਾ ਡਿਜ਼ਾਈਨ ਇਹ ਜਾਲ ਵਾਲਾ ਬਣ ਗਿਆ। ਇਹਨੂੰ ਤੁਸੀਂ ਸੂਟ 'ਤੇ ਵੀ ਪਾ ਸਕਦੇ ਹੋ ਤੇ ਤੁਸੀਂ ਇਹਨੂੰ ਫੁਲਕਾਰੀ ਦੁਪੱਟੇ 'ਤੇ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਤੁਹਾਡੀ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹਨੂੰ ਥੋੜ੍ਹਾ ਕੱਢ ਕੇ ਦਿਖਾਉਂਗੀ। ਹਾਂਜੀ, ਤਾਂ ਮੈਂ ਇਹਦੇ ਵਾਸਤੇ ਸਿੰਗਲ ਲਾਈਟ ਗ੍ਰੀਨ ਕਲਰ ਦਾ ਧਾਗਾ ਜਿਹੜਾ ਡਬਲ ਕਰਕੇ ਯੂਜ਼ ਕਰ ਰਹੀ ਹਾਂ। ਅਤੇ ਜਿਹੜਾ ਇਹ ਕੱਪੜਾ ਇਹ ਇਹ ਸੂਟ ਦੇ ਵਿੱਚੋਂ ਬਚਿਆ ਹੋਇਆ ਪੀਸ ਸੀਗਾ, ਸਿੰਥੈਟਿਕ ਆ, ਥੋੜ੍ਹਾ ਜਿਹਾ ਸੈਲਫ ਪ੍ਰਿੰਟ ਆ ਇਹਦੇ ਵਿੱਚ। ਅਤੇ ਇਹਦੇ ਵਿੱਚ ਤੁਸੀਂ ਜਿਹੜਾ ਵੀ ਮਰਜ਼ੀ ਕਲਰ ਯੂਜ਼ ਕਰ ਸਕਦੇ ਹੋ ਥਰੈਡ ਦਾ। ਜਿਹੜੀ ਇਹਦੇ ਵਿੱਚ ਆਪਾਂ ਪੱਤੀ ਬਣਾਉਣੀ ਆ, ਉਹ ਤਾਂ ਸਿੰਪਲੀ ਵੇ ਨਾਲ, ਜਿਵੇਂ ਆਪਾਂ ਪਤਾ ਹੀ ਹੈ ਤੁਹਾਨੂੰ ਕਿ ਇਸੇ ਟਾਂਕੇ ਨਾਲ ਤੁਸੀਂ ਇਹ ਸਾਰੀ ਪੱਤੀ ਜਿਹੜੀ ਆ ਉਹ ਕੰਪਲੀਟ ਕਰ ਲੈਣੀ ਆ, ਠੀਕ ਹੈ ਜੀ। ਅਤੇ ਇਹ ਇਹ ਜਿਹੜਾ ਡਿਜ਼ਾਈਨ ਆ, ਇਹ ਮੈਂ ਤੁਹਾਨੂੰ ਇੱਕ ਅੱਜ ਨਵੇਂ ਤਰੀਕੇ ਨਾਲ ਵੀ ਡਰੋਅ ਕਰਕੇ ਦੱਸੂੰਗੀ ਅਤੇ ਥੋੜ੍ਹਾ ਜਿਹਾ ਹੋਰ ਵੀ ਇਹ ਵਧੀਆ ਬਣ ਸਕਦਾ। ਮੈਂ ਤੁਹਾਨੂੰ ਉਹ ਵੀ ਦੱਸਾਂਗੀ ਆਪਾਂ ਕਾਪੀ 'ਤੇ ਡਰੋਅ ਕਿਵੇਂ ਕਰਨਾ। ਅਤੇ ਇਹ ਜਦੋਂ ਪੂਰਾ ਬਣ ਗਿਆ ਨਾ ਪੱਤੀ, ਮੈਂ ਤੁਹਾਨੂੰ ਤੋਂ ਬਾਅਦ ਦੱਸਦੀ ਹਾਂ। ਹਾਂਜੀ, ਤਾਂ ਦੇਖੋ, ਪੱਤੀ ਨਾਲ ਜਿਹੜੀਆਂ ਆਹ ਵਾਲੀਆਂ ਚਾਰੇ ਸਾਈਡਾਂ, ਆਹ ਵਾਲਾ ਸਕੇਅਰ ਬਣਦਾ, ਇਹ ਤਾਂ ਪੱਤੀ ਨਾਲ ਹੀ ਕਵਰ ਹੋ ਜਾਣਾ। ਜਿਵੇਂ ਤੁਸੀਂ ਦੇਖੋ, ਹਾਫ ਹਾਫ ਤਾਂ ਇਹ ਪੱਤੀ ਨਾਲ ਕਵਰ ਹੋ ਗਿਆ। ਜਿਹੜਾ ਆਹ ਵਾਲਾ ਕਵਰ ਕਰਨਾ ਨਾ, ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਸਿੰਪਲੀ ਆਪਾਂ ਇਸ ਤਰ੍ਹਾਂ ਟਾਂਕੇ ਮਾਰ ਸਕਦੇ ਹਾਂ। ਜੇ ਤੁਸੀਂ ਇਹਨੂੰ ਭਰਨਾ ਚਾਹੋ ਤੁਸੀਂ ਭਰ ਵੀ ਸਕਦੇ ਆ। ਅਤੇ ਜਦੋਂ ਇਹਨੂੰ ਆਪਾਂ ਨਵੇਂ ਤਰੀਕੇ ਨਾਲ ਡਰੋਅ ਕਰਾਂਗੇ ਨਾ, ਉਦੋਂ ਆਪਾਂ ਇਹਨੂੰ ਕੱਢਾਂਗੇ ਵੀ ਨਵੇਂ ਤਰੀਕੇ ਨਾਲ। ਫਿਰ ਆਪਾਂ ਇੱਥੇ ਕੁਛ ਹੋਰ ਚੀਜ਼ ਯੂਜ਼ ਕਰਾਂਗੇ ਜਾਂ ਹੋਰ ਕੋਈ ਟਾਂਕਾ ਯੂਜ਼ ਕਰ ਲਾਂਗੇ। ਹੁਣ ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਆਹ ਦੇਖੋ, ਅਤੇ ਜਦੋਂ ਤੁਸੀਂ ਇਹਨੂੰ ਕੱਢਣਾ ਸਟਾਰਟ ਕਰੋਗੇ, ਜਦੋਂ ਤੁਸੀਂ ਆਹ ਚੀਜ਼ ਨੂੰ ਕੱਢਣਾ ਸਟਾਰਟ ਕਰੋਗੇ ਇਸ ਪੱਤੀ ਨੂੰ, ਤੇ ਆਹ ਚੀਜ਼ ਫਿਰ ਕਵਰ ਹੋ ਜਾਏਗੀ। ਠੀਕ ਹੈ ਜੀ। ਹੁਣ ਇਹ ਪੂਰਾ ਕੱਢਿਆ ਹੋਇਆ ਕਿਵੇਂ ਦਿਖਦਾ ਤੁਹਾਨੂੰ ਮੈਂ ਦਿਖਾਉਂਦੀ ਹਾਂ। ਹਾਂਜੀ, ਤਾਂ ਦੇਖੋ ਇਹ ਪੂਰਾ ਡਿਜ਼ਾਈਨ ਜਿਹੜਾ ਬਣਿਆ ਇਸ ਤਰ੍ਹਾਂ ਲੱਗਦਾ ਹੈ। ਅਤੇ ਇਹ ਮੈਂ ਇੱਕ ਨਵੇਂ ਤਰੀਕੇ ਨਾਲ ਸੋਚਿਆ ਕਿ ਜਿਹੜੀ ਆਹ ਆਪਣੀ ਇੰਨੀ ਜਗ੍ਹਾ ਖਾਲੀ ਰਹਿੰਦੀ ਆ, ਇਹਦੇ ਵਿੱਚ ਤਾਂ ਹੁਣ ਇਹ ਬਣ ਗਿਆ, ਇਹਦੇ ਵਿੱਚ ਤਾਂ ਆਪਾਂ ਕੁਛ ਮਿਰਰ ਵਗੈਰਾ, ਸਟੋਨ ਵਗੈਰਾ ਮੈਂ ਕੁਛ ਵੀ, ਜਾਂ ਮੈਂ ਇੱਥੇ ਟਿੱਕਾ ਥੋੜ੍ਹਾ ਫਲਾਵਰ ਬਣਾ ਦੂੰਗੀ ਸੇਮ ਕਲਰ ਦਾ। ਅਤੇ ਮੈਂ ਨਾ ਇੱਕ ਦੇਖੋ ਇੱਥੋਂ ਮੈਂ ਹੋਰ ਤਰ੍ਹਾਂ ਨਾਲ ਡਰੋਅ ਕਰਨਾ ਵੀ ਦੱਸਦੀ ਹਾਂ। ਜਿਵੇਂ ਆਹ ਆਪਾਂ ਬਣਾਇਆ ਸੀ ਜਿਹੜਾ ਆਹ ਵਾਲਾ ਹੈ, ਆਹ ਵਾਲਾ ਬਣਿਆ ਹੋਇਆ ਨਾ, ਇਹਨੂੰ ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਕ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਚੇਂਜ ਕਿਵੇਂ ਕਰ ਸਕਦੇ ਹਾਂ, ਯਾਨੀ ਕਿ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ। ਤੁਸੀਂ ਨਾ ਕੀ ਕਰਨਾ ਕਿ ਇਹਦੇ ਵਿੱਚ ਇਸ ਤਰ੍ਹਾਂ ਕ੍ਰੋਸ ਬਣਾ ਲੈਣਾ ਇੱਕ ਇੱਕ ਸੈਂਟੀਮੀਟਰ ਦਾ। ਠੀਕ ਹੈ ਜੀ। ਇੱਕ ਇੱਕ ਸੈਂਟੀਮੀਟਰ ਦਾ ਕ੍ਰੋਸ ਕਰਕੇ ਨਾ ਇਹਨੂੰ, ਅਤੇ ਇਹਨੂੰ ਤੁਸੀਂ ਇੱਧਰ ਮਿਲਾ ਦੇਣਾ ਅਤੇ ਸੇਮ ਵੇ ਇੱਧਰ ਮਿਲਾ ਦੇਣਾ। ਠੀਕ ਹੈ ਜੀ। ਅਤੇ ਇੱਕ ਸੈਂਟੀਮੀਟਰ ਆਹ ਲਾਈਨ ਇੱਥੋਂ ਲਗਾ ਦੇਣੀ ਆ, ਇੱਕ ਸੈਂਟੀਮੀਟਰ ਜਿਹੜੀ ਆਪਾਂ ਉੱਪਰੋਂ ਡਰੋਅ ਕੀਤੀ ਆ ਇੱਥੋਂ ਲਗਾ ਦੇਣੀ ਆ, ਅਤੇ ਇਹਨੂੰ ਇਹਦੇ ਨਾਲ ਮਿਲਾ ਕੇ ਇਸ ਤਰ੍ਹਾਂ ਇਹ ਡਿਜ਼ਾਈਨ ਆਪਾਂ ਇਹਨੂੰ ਵੀ ਟਰੇਸ ਕਰਕੇ ਬਣਾਵਾਂਗੇ। ਇਹ ਹਾਲੇ ਮੈਂ ਟਰੇਸ ਨਹੀਂ ਕੀਤਾ, ਹੁਣ ਹੀ ਬਣਾ ਰਹੀ ਹਾਂ। ਫਿਰ ਬਾਅਦ ਦੇ ਵਿੱਚ ਆਪਾਂ ਇਹਦੀ ਵੀ ਕਢਾਈ ਕਰਕੇ ਦੱਸਾਂਗੇ ਕਿ ਕਿਵੇਂ ਦਾ ਲੱਗਦਾ ਅਤੇ ਇਹਨੂੰ ਆਪਾਂ ਕਿੱਥੇ ਯੂਜ਼ ਕਰ ਸਕਦੇ ਹਾਂ। ਇਹ ਇੱਕ ਬਿਲਕੁਲ ਨਵਾਂ ਬਣ ਗਿਆ ਡਿਜ਼ਾਈਨ ਅਤੇ ਬਹੁਤ ਸੋਹਣਾ ਵੀ ਲੱਗ ਰਿਹਾ। ਲਓ ਜੀ, ਇਸ ਤਰੀਕੇ ਨਾਲ ਇਹਨੂੰ ਇਹ ਜਿਵੇਂ ਥ੍ਰੀ ਡੀ ਲੁੱਕ ਵੀ ਦੇਊਗਾ ਇਹ, ਜੇ ਆਪਾਂ ਜਿਹੜੇ ਕਲਰ ਆ ਸੈੱਟ ਜਿਹਾ ਕਰਕੇ ਲਗਾ ਲਈਏ ਤਾਂ ਇਹ ਵਧੀਆ ਲੱਗੂਗਾ। ਇਸ ਤੋਂ ਬਾਅਦ ਆਪਾਂ ਜਿਹੜਾ ਆਹ ਵਾਲਾ ਡਿਜ਼ਾਈਨ ਸੀਗਾ, ਇੱਕ ਆਹ ਵਾਲਾ ਡਿਜ਼ਾਈਨ ਆਪਾਂ ਕੀਤਾ ਸੀਗਾ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਸ ਤਰ੍ਹਾਂ ਇਹਨੂੰ ਆਪਾਂ ਛਾਪ ਲਿਆ। ਛਾਪਣ ਤੋਂ ਬਾਅਦ ਜਿਹੜੀ ਆਹ ਵਾਲੀ ਵਿੱਚ ਫਲਾਵਰ ਹੈਗਾ ਉਹ ਤਾਂ ਆਪਾਂ ਸਿੰਪਲੀ ਜਿਵੇਂ ਆਪਾਂ ਕੱਢਦੇ ਆ ਉਹ ਕੱਢ ਲੈਣਾ। ਠੀਕ ਹੈ ਜੀ। ਹਾਂਜੀ, ਦੇਖੋ ਤਾਂ ਇਸ ਤਰ੍ਹਾਂ ਨਾ ਇਹ ਆਪਣਾ ਡਿਜ਼ਾਈਨ ਨੂੰ ਡਰੋਅ ਕੀਤਾ ਸੀਗਾ। ਆਹ ਵਾਲੇ ਜਿਹੜੇ ਸਾਰੇ ਡੋਟ ਆ, ਆਹ ਚੀਜ਼ ਬਣੀ ਵੀ ਆ, ਆਹ ਆਹ ਚੀਜ਼, ਆਹ ਜਿਹੜੇ ਡੋਟ ਲੱਗਿਆ, ਇਹ ਸਿਰਫ ਮੈਂ ਡੋਟ 'ਤੇ ਹੀ ਸ਼ੇਕ ਕੀਤਾ, ਮਤਲਬ ਕਿ ਇਹ ਜਗ੍ਹਾ 'ਤੇ ਜਿੱਥੇ ਆ ਹਾਫ ਸੈਂਟੀਮੀਟਰ ਕੰਪਲੀਟ ਹੁੰਦਾ ਇੱਥੇ ਅਤੇ ਇੱਥੇ, ਇਸ ਤਰ੍ਹਾਂ ਇੱਥੇ ਇੱਥੇ ਹੀ ਮੈਂ ਸ਼ੇਕ ਕੀਤੇ ਸੀ, ਕਿਉਂਕਿ ਜੇ ਆਪਾਂ ਇਹ ਜ਼ਿਆਦਾ ਸ਼ੇਕ ਕਰ ਦਈਏ ਫਿਰ ਆਪਾਂ ਨੂੰ ਇਹ ਸਮਝ ਨਹੀਂ ਆਉਣੀਗੀ। ਇਹ ਇਸ ਤਰ੍ਹਾਂ ਇੱਥੇ ਇੱਥੇ ਡਿਜ਼ਾਇਨ 'ਤੇ ਸ਼ੇਕ ਕਰਕੇ ਅਤੇ ਆਹ ਵਾਲਾ ਇਸ ਤਰ੍ਹਾਂ ਇਹ ਚੀਜ਼ ਛਪ ਜੂਗੀ, ਠੀਕ ਹੈ ਜੀ। ਅਤੇ ਹੁਣ ਤੁਸੀਂ ਉਵੇਂ ਜੇ ਤੁਹਾਨੂੰ ਕੋਈ ਕਨਫਿਊਜ਼ਨ ਹੁੰਦੀ ਹੈ ਤਾਂ ਤੁਸੀਂ ਇਹ ਤੋਂ ਦੁਬਾਰਾ ਇਸ ਤੋਂ ਜਿਵੇਂ ਆਹ ਦੇਖੋ, ਆਹ ਚੀਜ਼ ਬਣਾਉਣੀ ਆਪਾਂ ਹੁਣ, ਆਹ ਦੇਖੋ ਇੱਥੇ ਆਪਣੀ ਸੂਈ ਆਹ ਆਪਾਂ ਕੱਢ ਲਿਆ, ਇੱਥੋਂ ਸੂਈ ਇੱਥੇ ਆਹ ਵੀ ਆਹ ਡੋਟ ਆ ਨਾ ਆਪਣੇ ਇੱਥੇ ਜਾਊਗੀ ਸੂਈ, ਠੀਕ ਹੈ ਜੀ। ਇੱਥੋਂ ਆਪਾਂ ਸਟਾਰਟ ਕਰਕੇ ਇਸ ਤਰ੍ਹਾਂ ਫਿਰ ਆਪਾਂ ਨੂੰ ਨਾ ਕੋਈ ਪ੍ਰੋਬਲਮ ਨਹੀਂ ਆਊਗੀ ਜੇ ਆਪਾਂ ਉਸੇ ਡੋਟ 'ਤੇ ਹੀ ਸ਼ੇਕ ਕੱਢਾਂਗੇ ਟਰੇਸ ਪੇਪਰ ਦੇ ਵਿੱਚ। ਇਸ ਤਰ੍ਹਾਂ ਆਪਾਂ ਇਹਨੂੰ ਕੱਢੀ ਆਵਾਂਗੇ। ਜੇ ਤੁਹਾਨੂੰ ਕਿਤੋਂ ਪਜ਼ਲ ਹੁੰਦੇ ਹੋ ਤੁਸੀਂ, ਜਿਵੇਂ ਇੱਥੋਂ ਆ ਕੇ ਪਜ਼ਲ ਹੁੰਦੇ ਤਾਂ ਤੁਸੀਂ ਇੱਥੋਂ ਡਿਜ਼ਾਇਨ ਤੋਂ ਦੇਖ ਸਕਦੇ ਹੋ ਕਿ ਆਪਾਂ ਹੁਣ ਕਿੱਧਰ ਨੂੰ ਇਹਨੂੰ ਬਣਾਉਣਾ ਹੈ। ਵੈਸੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਅਤੇ ਇਸੇ ਡਿਜ਼ਾਇਨ ਨੂੰ ਆਪਾਂ ਬਣਾਵਾਂਗੇ ਆਰੀ ਵਰਕ ਨਾਲ ਮਿਕਸ ਕਰਕੇ ਵੀ ਬਣਾਵਾਂਗੇ, ਵਿੱਚ ਫੁਲਕਾਰੀ ਵੀ ਰਹੂਗਾ ਵਰਕ ਅਤੇ ਆਰੀ ਵਰਕ ਵੀ ਹੋਊਗਾ। ਆਪਾਂ ਮਿਕਸ ਕਰਕੇ ਵੀ ਵੀਡੀਓ ਬਣਾਵਾਂਗੇ ਇਹਦੀ, ਦੋਨਾਂ ਵਰਕ ਦੀ। ਹਾਂਜੀ, ਆਹ ਦੇਖੋ ਤੁਹਾਨੂੰ ਇੱਥੋਂ ਦੇਖ ਹੀ ਰਿਹਾ ਕਿ ਇੱਥੇ ਆਹ ਵਾਲੀ ਚੀਜ਼ ਬਣਨੀ ਆ, ਆਹ ਵਾਲੀ, ਠੀਕ ਹੈ। ਇਹਦੇ ਵੀ ਤੁਸੀਂ ਇੱਥੇ ਨਿਸ਼ਾਨ ਲਾ ਲੈਣੇ ਆ ਅੱਧੇ ਅੱਧੇ ਸੈਂਟੀਮੀਟਰ 'ਤੇ ਇਸ ਤਰ੍ਹਾਂ, ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਆਹ ਵਾਲੀ ਚੀਜ਼ ਬਣਾਉਣੀ ਆ, ਆਹ ਵਾਲੀ ਚੀਜ਼ ਆਪਾਂ ਬਣਾਉਣੀ ਆ। ਇੱਥੇ ਜੇ ਤੁਸੀਂ ਇਹ ਚੀਜ਼ ਬਣਾਉਣੀ, ਇੱਥੋਂ ਆਹ ਟੇਢਾ ਟਾਂਕਾ ਇਹ ਲੈ ਕੇ ਅਤੇ ਆਹ ਜਿਹੜਾ ਉੱਪਰ ਵਾਲੀ ਆਹ ਵਾਲੀ ਚੀਜ਼ ਆ, ਆਹ ਵਾਲੀ, ਇਹਨੂੰ ਸਾਰੇ ਨੂੰ ਆਪਾਂ ਕਵਰ ਕਰ ਦਿੰਦੇ ਹਾਂ। ਲਓ ਜੀ, ਆਪਣੀ ਆਹ ਵਾਲੀ ਚੀਜ਼ ਵੀ ਬਣ ਗਈ ਆ। ਹਾਂਜੀ, ਹੁਣ ਆਪਾਂ ਇਸੇ ਤਰ੍ਹਾਂ ਇਹ ਧਾਗੇ ਨੂੰ ਵਾਪਸ ਲੈ ਕੇ ਜਾਂਦੇ ਹੋਏ ਇਹਨੂੰ ਵੀ ਕਵਰ ਕਰ ਦਾਂਗੇ। ਇਸ ਤਰ੍ਹਾਂ ਵਾਪਸ ਜਾਊਗਾ ਧਾਗਾ ਅਤੇ ਜਿਹੜੀ ਖਾਲੀ ਜਗ੍ਹਾ ਆਊਗੀ ਉਹ ਵੀ ਕਵਰ ਹੋ ਜਾਊਗੀ ਨਾਲ ਦੇ ਨਾਲ। ਹਾਂਜੀ, ਜਿਹੜੀ ਹੁਣ ਆਪਾਂ ਆਹ ਵਾਲੀ ਚੀਜ਼ ਬਣਾਉਣੀ ਆ, ਇਹ ਆਪਾਂ ਹਰੇਕ ਡੋਟ ਦੇ ਉੱਪਰ ਇਸ ਤਰ੍ਹਾਂ ਸੂਈ ਕੱਢਦੇ ਜਾਣਾ।
ਇਹ ਵੀ ਤੁਸੀਂ ਅੱਧੇ ਅੱਧੇ ਸੈਂਟੀਮੀਟਰ 'ਤੇ ਨਿਸ਼ਾਨ ਲਾ ਲੈਣੇ ਆ। ਅਤੇ ਫਿਰ ਤੋਂ ਜਦੋਂ ਆਪਾਂ ਵਾਪਸ ਆਵਾਂਗੇ ਤੇ ਇਹਨੂੰ ਕੰਪਲੀਟ ਕਰ ਦਾਂਗੇ। ਜਿਹੜੀ ਆਹ ਵਾਲੀ ਆਪਾਂ ਬਾਕਸ ਬਣਾਉਣਾ ਹੈ, ਇਹਨੂੰ ਤੁਸੀਂ ਇਸ ਤਰ੍ਹਾਂ, ਜਿਹੜੀ ਆਹ ਵਾਲੀ ਡੱਬੀ ਬਣੀ ਹੋਈ ਆ ਆਹ ਵਾਲੀ, ਅਤੇ ਜਿਹੜੀ ਆਹ ਚੀਜ਼ ਆ ਉਹ ਫਿਰ ਤੋਂ ਇਹਦੇ ਵਾਂਗੂ ਹੀ ਬਣਾ ਦੇਣੀ ਆ। ਹਾਂਜੀ, ਤਾਂ ਦੇਖੋ ਇਸ ਤਰ੍ਹਾਂ ਇਹ ਵਾਲਾ ਆਪਣਾ ਫਲਾਵਰ ਕੰਪਲੀਟ ਹੋ ਗਿਆ। ਅਤੇ ਤੁਸੀਂ ਇਹਦੇ ਜਿਹੜੇ ਨੀਚੇ ਆ ਘੇਰੇ ਵਾਲੀ ਸਾਈਡ 'ਤੇ ਇਸ ਤਰ੍ਹਾਂ ਦਾ ਆਪਾਂ ਬਾਰਡਰ ਵੀ ਲਗਾ ਸਕਦੇ ਹਾਂ। ਠੀਕ ਹੈ ਜੀ, ਇਸ ਤੋਂ ਨੈਕਸਟ ਵੀਡੀਓ ਦੇ ਵਿੱਚ ਆਰੀ ਅਤੇ ਆ ਫੁਲਕਾਰੀ ਵਰਕ ਆਪਾਂ ਮਿਕਸ ਇਸੇ ਫਲਾਵਰ 'ਤੇ ਕਰਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.